ਸ਼੍ਰੀ ਦਰਗਿਆਨਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ ਉਰੇ ਬਾਹਰ-ਬਾਰ ਇੱਕ ਲੜਕੀ ਆ ਜਿਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ ਉਹ ਸਾਡੀ ਆ ਭਾਵਨਾ ਨੂੰ ਠੇਸ ਪਹੁੰਚਾ ਰਹੀ ਆ ਬੀਬੀ ਦਰਖਸ਼ੀਰ ਦਰਗਿਆਨਾ ਤੀਸਰੇ ਅੰਦਰ ਵੀਡੀਓ ਬੰਦ ਰਹੀਆਂ ਨੇ ਕਮੇਟੀ ਦਾ ਇਸ ਬੰਦੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਵੀ ਕਰੇ ਚਾਹੇ ਕੋਸ਼ਿਸ਼ ਕਰੇ ਕਮੇਟੀ ਦਾ ਇਸ ਬੰਦੇ ਕੋਈ ਖਿਆਲ ਨਹੀਂ ਹੈਗਾ ਦਰਗਿਆਨਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ ਮੈਂ ਦਰਗਿਆਨਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹਨਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰਵਾਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ ਲੜਾਈਆਂ ਤੇ ਤੁਹਾਡਾ ਇੱਕ ਪਰਸਵਲ ਮੈਟਰ ਹੈਗਾ ਆ ਆਪਾਂ ਦਰਗਿਆਨ ਸਿੱਧੀ ਦਰਗਿਆਨਾ ਤੀਰਥ ਨੂੰ ਲੜਾਈ ਦਾ ਮੰਚ ਨਾ ਬਣਾਈਏ ਉਸ ਬੀਬੀ ਦੀ ਤਪਤੀਸ਼ ਕੀਤੀ ਜਾਵੇ ਬੀਬੀ ਕਿਹੜੀ ਆ ਤੇ ਇਰਤੇ ਕਾਰਵਾਈ ਕੀਤੀ ਜਾਵੇ ਮੈਂ ਆਪਣੇ ਬੱਚੇ ਤੇ ਬੱਚਿਆਂ ਨੂੰ ਇਹੋ ਸੰਦੇਸ਼ ਦਵਾਂਗਾ ਕਿ ਧਾਰਮਿਕ ਆਸਥਾ ਨੂੰ ਥੇਸ਼ ਨਾ ਪਜਾਓ ਤੁਸੀਂ ਜਿਸ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਤੇ ਰੱਖੋ ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਤੇ ਰੱਖੋ ਮੋੜੀਆਂ ਬਾਹਰ ਜਗ੍ਹਾਆਂ ਆ ਗਈਆਂ ਜਿੱਥੇ ਮਰਜ਼ੀ ਤੁਸੀਂ ਬਣਾਓ ਜੈ ਸ਼ੀ ਰਾਮ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹ ਇਸ ਬੰਦ ਚ ਗਈ ਆ ਕਿ ਇੱਕ ਨਾ ਸ਼੍ਰੀ ਦਰਗਿਆਨਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ ਉਰੇ ਬਾਰ ਬਾਰ ਇੱਕ ਲੜਕੀ ਆ ਜਿਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ ਇਸ ਸਬੰਧ ਵਿੱਚ ਮੈਂ ਸ਼੍ਰੀ ਦਰਗਿਆਨਾ ਤੀਰਥ ਦੀ ਕਮੇਟੀ ਦੀ ਨੋਟ ਚ ਲਿਆਂਦਾ ਸੀ 18 ਤਰੀਕ ਨੂੰ 18 ਜੂਨ ਨੂੰ ਮੈਂ ਦਰਗਿਆਨਾ ਕਮੇਟੀ ਦੇ ਪ੍ਰਧਾਨ ਜੀ ਜਨਰਲ ਸੈਕਟਰੀ ਔਰ ਜੋ ਦਰਗਿਆਨਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਇਹ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ ਮੈਂ ਸਾਰਿਆਂ ਨੂੰ ਵਟਸਐਪ ਤੇ ਮੈਸੇਜ ਪਾਇਆ ਸੀ ਪਰ ਦਰਗਿਆਨਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆ ਕੋ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਜੇ ਤੱਕ ਕਿ ਦਰਗਿਆਨਾ ਕਮੇਟੀ 'ਚ ਕੀ ਹੋ ਰਿਹਾ ਆ ਬਾਕੀ ਜਨਰਲ ਸੈਕਟਰੀ ਜੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਹੀ ਅੱਗੋਂ ਮੈਸੇਜ ਕੀ ਮੈਂ ਇਹਨੂੰ ਵੇਖ ਰਿਹਾ ਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ 27 ਤਰੀਕ ਹੋ ਗਈ ਆ 9 ਦਿਨ ਹੋ ਗਏ ਨੇ ਸਿਰਫ ਉਹ ਵੇਖ ਹੀ ਰਹੇ ਨੇ ਕਿ ਇਰਤੇ ਕੋਈ ਸੰਗਿਆਨ ਨਹੀਂ ਲਿਆ ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਸਾਡੇ ਸ੍ਰੀ ਦਰਗਿਆਨਾ ਤੀਰਥ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ ਉਹ ਸਾਡੀਆਂ ਭਾਵਨਾ ਨੂੰ ਠੇਸ ਪਹੰਚਾ ਰਹੀ ਆ ਬੀਬੀ ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦਰਗਿਆਨਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਤੁਹਾਡੇ ਵੱਲੋਂ ਸੰ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਵਾਂਗੇ ਕਿ ਇਰਤੇ ਤੁਹਾਡੇ ਭਾਵਨਾ ਨੂੰ ਠੇਸ ਪਹਚਾਨ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆਨ ਨਾ ਹੋਵੇ ਕਿ ਕੋਈ ਜਾ ਕੇ ਇਸੀ ਦਰਗਿਆਨਾ ਤੇ ਉਸਦੇ ਅੰਦਰ ਵੀਡੀਓ ਬਣਾਵੇ ਤੇ ਗਾਣੇ ਲਾ ਕੇ ਤੇ ਵਾਇਰਲ ਕਰੇ 18 ਤਰੀਕ ਨੂੰ ਮੈਂ ਪਾਇਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਦੀ ਡੇਟ ਤੱਕ ਵੀ ਦਰਸ਼ੀ ਦਰਗਿਆਨਾ ਤੀਸਰੇ ਅੰਦਰ ਵੀਡੀਓ ਬੰਦ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਦੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਬੀ ਕਰੇ ਚਾਹੇ ਕੋਸ਼ਿਸ਼ ਕਰੇ ਕਮੇਟੀ ਦਾ ਇਸ ਬੰਦੇ ਕੋਈ ਖਿਆਲ ਨਹੀਂ ਹੈਗਾ ਜੀ ਦਰਗਿਆਨਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ ਉਹੀ ਵੇਖੋ ਜੀ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਨੇ ਨਿਤ ਰੋਜ਼ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਦਰਗਿਆਨਾ ਕਮੇਟੀ ਦਾ ਮੰਦਰਵਾਲ ਕੋਈ ਖਿਆਲ ਨਹੀਂ ਹੈਗਾ ਉਹਨਾਂ ਦਾ ਖਿਆਲ ਸਿਰਫ ਆਪਣੀ ਲੜਾਈ ਵੱਲ ਆ ਕਿ ਮੈਂ ਦਰਗਿਆਨਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹਨਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰਵਾਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ ਲੜਾਈਆਂ ਤੇ ਤੁਹਾਡਾ ਇੱਕ ਪਰਸਨਲ ਮੈਟਰ ਹੈਗਾ ਆ ਆਪਾਂ ਦਰਗਿਆਨਾ ਸਿੱਧੀ ਦਰਗਿਆਨਾ ਤੀਰਥ ਨੂੰ ਲੜਾਈ ਦਾ ਮੰਚ ਨਾ ਬਣਾਈਏ ਜਿਹੜੀਆਂ ਲੋਕੀ ਬੇਅਦਬੀਆਂ ਕਰਦੇ ਪਏ ਨੇ ਉਹਨਾਂ ਵੱਲ ਹੋਈਏ ਇਹ ਉਥੇ ਬੈਠੇ ਰਾਜਨੀਤੀ ਕਰਦੇ ਬੈਹਨੇ ਦਰਗਿਆਨਾ ਤੇ ਰਹਿ ਕੇ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ ਜੇ ਤੁਹਾਡੀ ਆਸਥਾ ਨਾਲ ਕੋਈ ਉਥੇ ਖੇਡ ਖਲਵਾਰ ਕਰ ਜੇਗਾ ਤੇ ਤੁਹਾਡਾ ਉਥੇ ਬਹਿਣ ਦਾ ਕੀ ਮਕਸਦ ਆ ਅਸੀਂ ਕਿਸੇ ਵੀ ਵਾਸਤੇ ਉਥੇ ਬੈਠੇ ਕਮੇਟੀ ਚ ਕਾਦੇ ਵਾਸਤੇ ਅਸੀਂ ਦਫਤਰਾਂ ਚ ਬੈੰਨੇ ਆ ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਆ ਇਸ ਬੰਦੇ ਨੇ ਸੰਗਿਆਨ ਲੋ ਕਿ ਮੰਦਰ ਦੇ ਅੰਦਰ ਕੀ ਹੋ ਰਿਹਾ ਆ ਕੌਣ ਵੀਡੀਓ ਬਣਾ ਰਿਹਾ ਆ ਕੌਣ ਕੀ ਕਰ ਰਿਹਾ ਅਸੀਂ ਉਸ ਬੰਦ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਨਟ ਦੇਣ ਜਾ ਰਹੇ ਆ ਕਿ ਉਸ ਬੀਬੀ ਦੀ ਤਫ਼ਤੀਸ਼ ਕੀਤੀ ਜਾਵੇ ਬੀਬੀ ਕਿਹੜੀ ਆ ਤੇ ਇਰਤੇ ਕਾਰਵਾਈ ਕੀਤੀ ਜਾਵੇ ਨੋਜਵਨ ਜਿਹੜੀ ਕਰਦੀ ਵੀ ਇਹੋ ਜੇ ਕੰਮ ਉਹਨਾਂ ਜੀ ਮੈਂ ਆਪਣੇ ਬੱਚੇ ਤੇ ਬੱਚੀਆਂ ਨੂੰ ਇਹੋ ਸੰਦੇਸ਼ ਦਵਾਂਗਾ ਕਿ ਧਾਰਮਿਕ ਆਸਥਾ ਨੂੰ ਫੇਛ ਨਾ ਪਜਾਓ ਤੁਸੀਂ ਜਿਸ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਪ੍ਰਮਾਤਮਾ ਨੂੰ ਪ੍ਰਮਾਤਮਾ ਦੀ ਜਗ੍ਹਾ ਤੇ ਰੱਖੋ ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਦੇ ਰੱਖੋ ਥੋੜੀਆਂ ਬਾਹਰ ਜਗ੍ਹਾਆਂ ਆ ਗਈਆਂ ਜਿੱਥੇ ਮਰਜ਼ੀ ਤੁਸੀਂ ਬਣਾਓ ਪਰ ਮੰਦਰਾਂ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਗਾਣੇ ਲਾ ਕੇ ਨਾ ਪੇਸ਼ ਕਰੋ ਕਿਉਂਕਿ ਇਸ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਆ ਤੁਹਾਡਾ ਤੇ ਆਪਣਾ ਤੁਸੀਂ ਆਪਣੇ ਵਾਇਰਲ ਹੋਣ ਦੀ ਖਾਤਰ ਇਹ ਬੇਅਦਬੀਆਂ ਕਰਦੇ ਜੇ ਇਹ ਕੰਮ ਨਾ ਕਰੋ